ਸਮਰਾਲਾ ਦੇ ਨੇੜੇ ਸਰਹੰਦ ਨਹਿਰ ਦੇ ਪਿੰਡ ਪਵਾਤ ਕੋਲ ਦੇ ਨਹਿਰ ਦੇ ਕਿਨਾਰੇ ਜੰਗਲ ਦੇ ਵਿੱਚ ਅੱਧੀ ਰਾਤ ਨੂੰ ਹਨੇਰੇ ਦੇ ਵਿੱਚ ਅਜਿਹਾ ਕੰਮ ਹੋ ਰਿਹਾ ਸੀ, ਜਿਸ ਨੂੰ ਦੇਖ ਕੇ ਪੁਲਿਸ ਵੀ ਦੰਗ ਰਹਿ ਗਈ। ਇੱਥੇ 10 ਤੋਂ 12 ਗਊ ਮਾਸ ਦੇ ਤਸਕਰਾਂ ਵੱਲੋਂ ਗਊਆਂ ਦਾ ਕਤਲ ਕੀਤਾ ਜਾ ਰਿਹਾ ਸੀ, ਜਿਸ ਦੀ ਸੂਚਨਾ ਮਿਲਦੇ ਹੀ ਗਊ ਰੱਖਿਆ ਦਲ ਦੇ ਪੰਜਾਬ ਪ੍ਰਧਾਨ, ਸ਼ਿਵ ਸੈਨਾ ਪੰਜਾਬ ਯੂਥ ਪ੍ਰਧਾਨ ਅਤੇ ਹਿੰਦੂ ਸੰਗਠਨਾਂ ਦੇ ਆਗੂਆਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਤੇ ਜਦੋਂ ਮੌਕੇ ਤੇ ਪਹੁੰਚੇ ਤਾਂ ਗਊ ਮਾਤਾ ਨੂੰ ਵੱਢ ਰਹੇ ਸੀ, ਜਿਹਦੇ ਚੱਲਦੇ 10-12 ਤਸਕਰ ਪੁਲਿਸ ਪ੍ਰਸ਼ਾਸਨ ਨੂੰ ਦੇਖ ਕੇ ਮੌਕੇ ਤੋਂ ਫਰਾਰ ਹੋ ਗਏ ਤੇ ਜਦੋਂ ਮੌਕੇ ਤੇ ਜਾ ਕੇ ਉਹਨਾਂ ਨੇ ਸੀਨ ਦੇਖਿਆ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਤਸਕਰਾਂ ਦੇ ਵੱਲੋਂ ਤਿੰਨ ਗਊਆਂ ਦਾ ਕਤਲ ਕਰਕੇ ਗਊ ਮਾਤਾ ਦਾ ਮਾਸ ਲਿਫਾਫਿਆਂ ਦੇ ਵਿੱਚ ਭਰਿਆ ਜਾ ਰਿਹਾ ਸੀ, ਜਿਸ ਨੂੰ ਬਾਜ਼ਾਰ ਦੇ ਵਿੱਚ ਵੇਚਿਆ ਜਾਣਾ ਸੀ।
ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਰਮਨ ਵਡੇਰਾ, ਮੈਂ ਸ਼ਿਵ ਸੈਨਾ ਯੂਥ ਪੰਜਾਬ ਪ੍ਰਧਾਨ ਜੀ।
ਵਡੇਰਾ ਜੀ, ਅੱਜ ਤੁਸੀਂ ਉਰੇ ਆਏ ਹੋ ਪੌਤ ਪੁਲ ਦੇ ਕੋਲ, ਇੱਥੇ ਪਤਾ ਲੱਗਿਆ ਵੀ ਗਊਆਂ ਨੂੰ ਕਤਲ ਕੀਤਾ ਗਿਆ, ਲੋਕਾਂ ਦੇ ਜੋ ਅੰਦਰ ਨੇ ਉਹਨਾਂ ਨੂੰ ਵੇਚਿਆ ਜਾਂਦਾ ਸੀ। ਕੀ ਕਹਿਣਾ ਚਾਹੁੰਦੇ ਹੋ ਲੈ ਕੇ?
ਦੇਖੋ ਜੀ, ਇਹ ਬਹੁਤ ਮੰਦਭਾਗੀ ਘਟਨਾ ਜੀ। ਕੱਲ ਹਨੂਮਾਨ ਜਯੰਤੀ ਸੀ ਤੇ ਅੱਜ ਵਿਸਾਖੀ ਦਾ ਦਿਹਾੜਾ ਵਾ। ਦੇਖੋ, ਪਵਿੱਤਰ ਤਿਉਹਾਰ ਸੀਗੇ ਦੋਨੇ, ਉਹਨਾਂ ਦੀ ਵਿਚਾਲੀ ਰਾਤ ਨੂੰ ਜਿਹੜੀ ਇਹ ਘਟਨਾ ਹੋਈ ਹੈ, ਬਹੁਤ ਮੰਦਭਾਗੀ ਆ। ਇਹ ਸਾਡੇ ਸ਼ਹਿਰ ਸਮਰਾਲਾ ਮਾਛੀਵਾੜਾ ਦੀ ਪਵਿੱਤਰ ਧਰਤੀ ਤੇ ਇਹ ਪਹਿਲੇ ਹੀ ਨਹੀਂ, ਬਹੁਤ ਮੈਂ ਕਹਿੰਦਾ ਚੌਥਾ ਪੰਜਵਾਂ ਕੇਸ ਹੋਣਾ, ਜਿਹਦੇ 'ਚ ਤਿੰਨ ਕੇਸ ਤਾਂ ਮੈਂ ਕਰਵਾਏ ਨੇ, ਚੌਥਾ ਇਹ ਆ। ਇਹ ਮੇਰੇ ਰਾਤ ਸਾਥੀਆਂ ਨੂੰ ਪਤਾ ਲੱਗਿਆ 12-1 ਵਜੇ ਕਿ ਭਾਈ ਇੱਥੇ ਕੁਝ ਗਲਤ ਹੋ ਰਿਹਾ ਵਾ। ਉਹਨਾਂ ਨੇ ਮੈਨੂੰ ਇਨਫੋਰਮੇਸ਼ਨ ਵੀ ਦਿੱਤੀ, ਮੇਰੇ ਨਾਲ ਗੱਲਬਾਤ ਕੀਤੀ, ਅਸੀਂ ਸਾਰੇ ਇੱਥੇ ਰਲ ਕੇ ਇਕੱਠੇ ਆਏ। ਜਦ ਹੁਣ ਇਹ ਜੰਗਲ ਬਹੁਤ ਸੰਘਣਾ ਵਾ, ਸਾਨੂੰ ਪ੍ਰੋਪਰ ਟਿਕਾਣਾ ਨਹੀਂ ਪਤਾ ਸੀ। ਜਦੋਂ ਅਸੀਂ ਕਿਤੋਂ ਐਂਟਰੀ ਕੀਤੀ ਤੇ ਉਹ ਸਾਨੂੰ ਦੇਖ ਕੇ ਭੱਜ ਗਏ। ਮੈਂ ਆਪਣੇ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਜਿਹੜਾ ਇਹ ਪੰਜਵਾਂ ਐਪੀਸੋਡ ਆ ਇੱਥੇ ਦਾ ਕਿ ਗਊ ਹੱਤਿਆ ਹੋਣਾ ਪੰਜਵੀਂ ਵਾਰ, ਬਹੁਤ ਮੰਦਭਾਗੀ ਆ। ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਜੀ, ਇਸ ਰੋਡ ਦੀ ਚੌਕਸੀ ਵਧਾਈ ਜਾਵੇ। ਜਿਹੜੇ ਜਿਹੜੇ ਇੱਥੇ ਆਲੇ ਦੁਆਲੇ ਪਿੰਡ ਲੱਗਦੇ ਨੇ, ਉਹਨਾਂ ਦੇ ਸਰਪੰਚਾਂ ਪੰਚਾਂ ਨੂੰ ਹਦਾਇਤਾਂ ਦਿੱਤੀਆਂ ਜਾਣ ਕਿ ਕੋਈ ਅਨਨੋਨ ਪਰਸਨ ਜਾਂ ਤੁਹਾਡੇ ਕੋਈ ਲੀਹੇ ਬਣਾਉਂਦਾ ਜਾਂ ਕੋਈ ਇਹ ਰਾਹ ਤੇ ਸੁੰਨੇ ਰਾਹ ਤੇ ਕੋਈ ਜਾਂਦਾ, ਉਹਨਾਂ ਦੀ ਕਾਰਵਾਈ ਕੀਤੀ ਜਾਵੇ ਤੇ ਬਣਦੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ।
ਮੇਰਾ ਨਾਮ ਨਿਕਸਨ ਕੁਮਾਰ, ਪੰਜਾਬ ਪ੍ਰਧਾਨ ਗਊ ਰਕਸ਼ਾ ਦਲ।
ਅੱਜ ਤੁਸੀਂ ਪੌਤ ਪੁਲ ਤੇ ਖੜੇ ਹੋ, ਰਾਤ ਉਰੇ ਗਊਆਂ ਵੱਢੀਆਂ ਗਈਆਂ ਨੇ, ਕੀ ਕਹਿਣਾ ਚਾਹੁੰਦੇ ਹੋ ਲੈ ਕੇ?
ਦੇਖੋ, ਇਹ ਪਹਿਲਾ ਕੇਸ ਨਹੀਂ ਹੈ, ਇਹ ਪੌਤ ਦੀ ਚੌਥੀ ਜਾਂ ਪੰਜਵੀਂ ਵਾਰਦਾਤ ਹੁਣੇ 2 ਸਾਲ ਦੇ ਵਿੱਚ ਹੋਈ ਹੈ। ਇੱਕ 2-3 ਮਹੀਨੇ ਪਹਿਲਾਂ ਵੀ ਇੱਥੋਂ ਕੁਝ ਮੁਲਾਜ਼ਮ ਸੀ ਇੱਕ ਹੋਮਗਾਰਡ ਦਾ, ਜਿਹੜਾ ਇੱਥੇ ਤਸਕਰੀ ਕਰਦਾ ਫੜਿਆ ਗਿਆ ਸੀ। ਇਹ ਬਹੁਤ ਸ਼ਰਮ ਦੀ ਗੱਲ ਹੈ ਕਿ ਪੌਤ ਪਿੰਡ ਪਰ ਇਹ ਕਲੰਕ ਲੱਗ ਰਿਹਾ ਬਾਰ-ਬਾਰ। ਮੈਂ ਇਹੀ ਅਪੀਲ ਕਰਨਾ ਚਾਹੁੰਦਾ ਇੱਥੇ ਲੋਕਾਂ ਨੂੰ ਕਿ ਜਿਹੜੇ ਇਹ ਬੰਦੇ ਕੋਈ ਵੀ, ਚਾਹੇ ਹੀਰ ਗੁੱਜਰ ਨੇ, ਚਾਹੇ ਕੋਈ ਮੁਸਲਿਮ ਨੇ, ਕੋਈ ਰੋਹਿੰਗੀਏ ਨੇ, ਇਹਨਾਂ ਨੂੰ ਇੱਥੋਂ ਭਜਾਇਆ ਜਾਵੇ, ਕਿਉਂਕਿ ਇਹ ਲੋਕ ਮਾਹੌਲ ਖਰਾਬ ਕਰ ਰਹੇ ਨੇ। ਸਾਡੇ ਪਹੁੰਚਣ ਤੋਂ ਪਹਿਲਾਂ ਰਾਤ ਤਿੰਨ ਗਊਆਂ ਕਤਲ ਕਰ ਦਿੱਤੀਆਂ ਗਈਆਂ ਸੀ ਤੇ 4 ਸਾਡੀ ਟੀਮ ਨੇ ਬਚਾ ਲਈਆਂ, ਜਿਹੜੀਆਂ ਗਊਸ਼ਾਲਾ ਭੇਜ ਦਿੱਤੀਆਂ ਗਈਆਂ। ਤੇ ਸਾਡਾ ਸਰਕਾਰ ਨੂੰ ਇਹੀ ਅਪੀਲ ਹੈ ਕਿ ਜਲਦ ਤੋਂ ਜਲਦ ਇਹਨਾਂ ਲੋਕਾਂ ਪਰ ਨਕੇਲ ਪਾਈ ਜਾਵੇ ਔਰ ਪੁਲਿਸ ਪ੍ਰਸ਼ਾਸਨ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜਣ।
ਇਸ ਮੌਕੇ ਪਹੁੰਚੇ ਡੀਐਸਪੀ ਸਮਰਾਲਾ ਨੇ ਕਿਹਾ ਕਿ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹਦੇ ਨਾਲ ਸਾਨੂੰ ਅੱਜ ਮਿਤੀ 13/4 ਨੂੰ 12:30 ਵਜੇ ਰਾਤ ਨੂੰ ਜਿਹੜੀ ਇਨਫੋਰਮੇਸ਼ਨ ਆਈ ਸੀ, ਇੱਥੇ ਮੌਕੇ ਦੇ ਉੱਤੇ ਜਿਹੜੇ ਗੁਰਪ੍ਰੀਤ ਸਿੰਘ ਜਿਹੜੇ ਗਊ ਰਕਸ਼ਾ ਦਲ ਦੇ ਪ੍ਰਧਾਨ ਹੈ ਤੇ ਨਿਕਸਨ ਜੀ ਨੇ ਰੋਪੜ ਤੋਂ, ਉਹ ਤੋਂ ਬਾਅਦ ਸਾਡੇ ਰਮਨ ਵਡੇਰਾ ਜੀ ਵੀ ਆ ਗਏ ਸੀ ਸਮਰਾਲੇ ਵਾਲੇ। ਇਹਦੇ ਸੰਬੰਧੀ ਅਸੀਂ ਮਾਨਯੋਗ ਸਾਡੇ ਐਸਐਸਪੀ ਸਾਹਿਬ ਜੋਤੀ ਯਾਦਵ ਜੀ ਦੇ ਧਿਆਨ 'ਚ ਲਿਆਂਦਾ। ਇਮੀਡੀਏਟਲੀ ਤਿੰਨ ਪਾਰਟੀਆਂ ਬਣਾਈਆਂ ਗਈਆਂ, SHO Samrala Pavittar Singh, inspector Ravinder Singh SHO Machhiwara ਤੇ ਮੇਰੇ ਜਿਹੜੇ ਚੌਂਕੀ ਇੰਚਾਰਜ ਵੀ ਨਿਤਿਸ਼, ਸਾਰੇ ਇਮੀਡੀਏਟਲੀ ਮੌਕੇ ਤੇ ਆ ਕੇ ਰਸ਼ ਕੀਤਾ। ਇਹ ਜੰਗਲ ਹੋਣ ਕਰਕੇ ਜਿਹੜਾ ਜਦੋਂ ਦੂਰੋਂ ਗੱਡੀਆਂ ਦੀਆਂ ਲਾਈਟਾਂ ਪਈਆਂ ਆ, ਜਿਹੜੇ ਮੌਕੇ ਤੋਂ ਬੰਦੇ ਜਿਹੜੇ ਫਰਾਰ ਹੋ ਗਏ ਸੀ, ਪਰ ਉਹਦਾ ਇੱਕ ਮੋਟਰਸਾਈਕਲ ਤੇ ਕੰਡਾ ਉਹ ਅਸੀਂ ਕਬਜ਼ੇ ਲਿਆ। ਜਦੋਂ ਮੌਕੇ ਤੇ ਹੀ ਆ ਕੇ ਦੇਖਿਆ, ਉਹ ਵਾਕਿਆ ਜਿਹੜੇ ਆ ਗਊ ਮਾਤਾ ਦੇ ਜਿਹੜੇ ਆ ਉਹ ਕਸਾਈਪਣਾ ਕਰਕੇ ਉਹਨਾਂ ਨੇ ਵੱਢ ਟੁੱਕ ਕੀਤੀ ਸੀ, ਜਿਹਦੇ ਸੰਬੰਧੀ ਇਮੀਡੀਏਟਲੀ ਮੌਕੇ ਤੇ ਆ ਕੇ ਅਸੀਂ ਡਾਕਟਰਾਂ ਦੀ ਜਿਹੜੀ ਬੋਰਡ, ਦੋ ਡਾਕਟਰਾਂ ਦਾ ਬੋਰਡ ਬਣਾਇਆ ਗਿਆ। ਮੌਕੇ ਤੇ ਜਿਹੜਾ ਗਊ ਮਾਤਾ ਦਾ ਜਿਹੜਾ ਪਾਰਟ ਸੀ, ਉਹਨਾਂ ਨੂੰ ਧਾਰਮਿਕ ਰੀਤੀ ਰਿਵਾਜਾਂ ਦੇ ਨਾਲ ਜਿਹੜਾ ਪੰਡਿਤ ਜੀ ਦੀ ਹਾਜ਼ਰੀ ਦੇ ਉਹਨਾਂ ਦਾ ਸੰਸਕਾਰ ਕੀਤਾ ਗਿਆ। ਮੌਕੇ ਦੇ ਜਿਹੜੇ ਸੈਂਪਲ ਭਰੇ ਗਏ ਤੇ ਜਿਹੜੇ 8 ਵਿਅਕਤੀ ਜਿਹੜੇ ਸਾਡੇ ਹੁਣ ਤੱਕ ਦੀ ਤਫਤੀਸ਼ ਦੇ ਦੌਰਾਨ ਸਾਡੇ ਕੋਲ ਆਏ ਆ, ਉਹਨਾਂ ਦੇ ਖਿਲਾਫ ਅਸੀਂ ਸੈਕਸ਼ਨ 196, 299, 325 ਤੇ 61(2) BNS, ਇਸ ਤੋਂ ਬਿਨਾਂ ਸੈਕਸ਼ਨ 3, 4, 8, 11, 12 ਕੋ ਸਲਾਟਰ ਐਕਟ ਦੀ ਜਿਹੜੀ ਲਾਈਆਂ ਬੜੀਆਂ ਸਖਤ ਧਾਰਾਵਾਂ ਨੇ। ਜਿਵੇਂ ਪਹਿਲਾਂ ਜਿਹਨੂੰ ਕਹਿੰਦੇ ਸੀ ਵੀ 295 ਜਿਹੜਾ ਕਿਸੇ ਤਰ੍ਹਾਂ ਦੀ ਉਹਦੀ ਬੇਅਦਬੀ ਬਾਰੇ, ਜਿਹੜੇ ਮੁਲਜ਼ਮਾਂ ਨੂੰ ਛੇਤੀ ਕਾਬੂ ਕਰ ਲਿਆ ਜਾਊਗਾ। ਜਿਹੜੀਆਂ ਅਸੀਂ ਤਿੰਨ ਚਾਰ ਪਾਰਟੀਆਂ ਆਪਣੀਆਂ ਰੇਡਿੰਗ ਪਾਰਟੀਆਂ ਬਣਾ ਰਹੇ ਹਾਂ, ਇਹਨਾਂ ਨੂੰ ਮੁਲਜ਼ਮਾਂ ਨੂੰ ਕਾਬੂ ਕਰਕੇ ਜਿਹੜੀ ਸਖਤ ਸਜ਼ਾ ਜਿਹੜੀ ਦਵਾਈ ਜਾਊਗੀ, ਕਿਉਂਕਿ ਅਸੀਂ ਧਾਰਾਵਾਂ ਵੀ ਜਿਹੜੀਆਂ ਬੜੀਆਂ ਸੰਗੀਨ ਲਾਈਆਂ ਨੇ ਦੇ ਖਿਲਾਫ।
ਕਿੰਨੇ ਕੁ ਗਊਆਂ ਦੇ ਅੰਗ ਮਿਲੇ ਨੇ ਉਰੇ?
ਇਹ ਦੋ ਗਊਆਂ ਦੇ ਸਾਨੂੰ ਜਿਹੜਾ ਸਟੋਮਿਕ ਹੈ ਜਿਹੜਾ ਉਹ ਜਿਹੜਾ ਸਾਨੂੰ ਦਿਖਿਆ ਮੌਕੇ ਤੇ ਜਿਹੜਾ।
ਖੈਰ, ਦੇਖਿਆ ਜਾਵੇ ਤਾਂ ਲੋਕ ਚਾਰ ਪੈਸੇ ਕਮਾਉਣ ਵਾਸਤੇ ਕਿਸ ਹੱਦ ਤੱਕ ਗਿਰ ਸਕਦੇ ਨੇ, ਕਦੇ ਸੋਚਿਆ ਵੀ ਨਹੀਂ ਹੋਣਾ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।